ਸਤਿ ਸ਼੍ਰੀ ਅਕਾਲ ਦੋਸਤੋ, dipynjabinews channel ਦੇ YouTube channel ਤੇ Facebook page ਤੋਂ ਤੁਸੀਂ ਦੇਖ ਰਹੇ ਹੋ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਬਹੁਤ ਗੰਭੀਰ ਆ। ਹਾਲਤ ਨੂੰ ਦੇਖਦੇ ਹਾਂ, ਅੱਜ ਤੇਈ ਤਰੀਕ ਦੀ ਵੀਡੀਓ, ਅੱਜ ਦੀ ਤਾਜ਼ਾ ਵੀਡੀਓ ਆ। ਸਰਦਾਰ ਡੱਲੇਵਾਲ ਸਾਹਿਬ ਦੇ ਆਟੋਮੈਟਿਕ ਮਸ਼ੀਨਾਂ ਲੱਗੀਆਂ ਹੋਈਆਂ ਨੇ, ਡਾਕਟਰਾਂ ਦੀ ਟੀਮ ਚੈੱਕਅਪ ਕਰ ਰਹੀ ਆ, ਪਰ ਕੋਈ ਵੀ ਡਾਕਟਰੀ ਡਾਇਟ ਡੱਲੇਵਾਲ ਸਾਹਿਬ ਨਹੀਂ ਲੈ ਰਹੇ। ਸਿਰਫ ਪਾਣੀ ਪਾਣੀ ਜ਼ਰੂਰ ਚਮਚੇ ਨਾਲ ਦੇ ਰਹੇ ਨੇ, ਹੋਰ ਕੋਈ ਡਾਇਟ ਨਹੀਂ ਡੱਲੇਵਾਲ ਸਾਹਿਬ ਲੈ ਰਹੇ। ਆਪਾਂ ਵਿੱਚ ਕੁਝ ਲੋਕ ਇਹ ਸੋਚਦੇ ਨੇ ਵੀ ਡੱਲੇਵਾਲ ਸਾਹਿਬ ਕੋਈ ਪੈਸਿਆਂ ਕਰਕੇ ਬੈਠੇ ਨੇ, ਇਹਨਾਂ ਨੂੰ ਪੈਸੇ ਦੇ ਦਿਓ। ਕਈ ਨੈਗੇਟਿਵ ਕਮੈਂਟ ਵੀ ਆਉਂਦੇ ਨੇ ਵੀਡੀਓ ਦੇ ਨੀਚੇ, ਪਰ ਦੱਸਣ ਯੋਗ ਗੱਲ ਇਹ ਆ ਦੋਸਤੋ, ਜੇ ਪੈਸਿਆਂ ਦੀ ਗੱਲ ਹੁੰਦੀ ਤਾਂ ਡੱਲੇਵਾਲ ਸਾਹਿਬ ਇਸ ਹਾਲਤ ਦੇ ਵਿੱਚ ਨਾ ਜਾਂਦੇ। ਡੱਲੇਵਾਲ ਸਾਹਿਬ ਕੋਲੇ ਬੜਾ ਗੁੱਸਾ ਹੈ, ਚੰਗੀ ਜ਼ਮੀਨ ਜਾਇਦਾਦ ਆ, ਪੈਸਿਆਂ ਕਰਕੇ ਨਹੀਂ। ਸੋਚੋ, ਇੱਕ ਕੈਂਸਰ ਤੇ ਸ਼ੂਗਰ ਦਾ ਮਰੀਜ਼ ਬਜ਼ੁਰਗ ਸੱਤਰ ਬਹੱਤਰ ਸਾਲ ਦੀ ਉਮਰ ਵਿੱਚ ਇਸ ਹਾਲਤ 'ਚ ਭੁੱਖ ਹੜਤਾਲ 'ਤੇ ਬੈਠ ਗਿਆ ਵੀ ਮੈਂ ਮਰ ਜਾਊਂਗਾ, ਪਰ ਮੈਂ ਸਰਕਾਰ ਨਾਲ, ਕੇਂਦਰ ਦੀ ਸਰਕਾਰ ਨਾਲ ਜ਼ਰੂਰ ਲੜੂੰਗਾ। ਹੁਣ ਉਹਨਾਂ ਦੀ ਕਹਿਣਾ ਏ ਵੀ ਮੈਨੂੰ ਕਿਤੇ ਚੁੱਕ ਕੇ ਨਾ ਲੈ ਜਾਵੇ ਪੁਲਿਸ। ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕਰਕੇ ਚਾਰ ਤੋਂ ਪੰਜ ਗੱਡੀਆਂ ਰਾਤ ਨੂੰ ਪੈਟਰੋਲਿੰਗ ਵਾਸਤੇ ਲਾਈਆਂ ਹੋਈਆਂ ਨੇ ਵੀ ਜੇ ਕਿਤੇ ਮੈਨੂੰ ਚੱਕ ਕੇ ਲੈ ਗਏ ਤਾਂ ਸਰਕਾਰ ਮੇਰੀ ਸਿਆਸੀ ਮੌਤ ਬਣਾ ਦੇਵੇਗੀ। ਕੁਝ ਦਿਨ ਪਹਿਲਾਂ ਡੱਲੇਵਾਲ ਸਾਹਿਬ ਨੂੰ ਚੱਕਰ ਆਏ ਤੇ ਉਹ ਡਿੱਗ ਪਏ, ਉਸ ਤੋਂ ਬਾਅਦ ਬੇਹੋਸ਼ੀ ਦੀ ਹਾਲਤ ਵਿੱਚ ਚਲੇ ਗਏ, ਕਿਉਂਕਿ ਅੱਜ ਅਠਾਈ ਦਿਨ ਹੋ ਚੁੱਕੇ ਨੇ ਉਹਨਾਂ ਨੂੰ ਬਿਨਾਂ ਕੁਝ ਖਾਧੇ ਪੀਤੇ, ਉਹ ਮੌਤ ਦੀ ਉਡੀਕ ਵਿੱਚ ਨੇ। ਹਲੇ ਵੀ ਹੌਸਲੇ ਡੱਲੇਵਾਲ ਸਾਹਿਬ ਬਾਪੂ ਦੇ ਬਹੁਤ ਬੁਲੰਦ ਨੇ, ਕਹਿੰਦੇ ਵੀ ਕੋਈ ਗੱਲ ਨਹੀਂ, ਮੈਂ ਮਰ ਜਾਂਗਾ, ਪਰ ਮੇਰੀ ਮੌਤ ਕਿਸਾਨੀ ਹੋਣੀ ਚਾਹੀਦੀ ਹੈ, ਕਿਸਾਨੀ ਲਈ ਹੋਣੀ ਚਾਹੀਦੀ ਹੈ। ਇੱਥੇ ਮਰ ਜੂ ਕੋਈ ਗੱਲ ਨਹੀਂ, ਮੈਨੂੰ ਸਰਕਾਰ ਚੱਕ ਕੇ ਹਸਪੀਟਲ 'ਚ ਨਾ ਦਾਖਲ ਕਰ ਦੇਵੇ, ਕਿਉਂਕਿ ਜੇ ਮੈਂ ਮਰ ਵੀ ਗਿਆ ਤਾਂ ਕੋਈ ਗੱਲ ਨਹੀਂ, ਸਰਕਾਰ ਮੇਰੇ ਮਰੇ ਤੋਂ ਬਾਅਦ ਇਹ ਕਾਨੂੰਨ ਸਾਰੇ ਐਮ ਐਸ ਪੀ ਵਗੈਰਾ ਦੇ ਸਾਰੇ ਲਾਗੂ ਕਰ ਦੇਣਗੇ। ਕੁਝ ਉਹਨਾਂ ਮਜ਼ਦੂਰਾਂ ਵਾਸਤੇ ਵੀ ਨੇ ਵੀ ਇਹਨਾਂ ਦੀ ਦਿਹਾੜੀ ਇੰਨੀ ਹੋਣੀ ਚਾਹੀਦੀ ਆ। ਕਈ ਮੰਗਾਂ ਡੱਲੇਵਾਲ ਸਾਹਿਬ ਨੇ ਰੱਖੀਆਂ ਨੇ, ਪਰ ਕੇਂਦਰ ਦੀ ਸਰਕਾਰ ਟੱਸ ਤੋਂ ਮੱਸ ਨਹੀਂ ਹੋ ਰਹੀ। ਹੁਣ ਪੰਜਾਬ ਤੇ ਹਰਿਆਣੇ ਦੇ ਸਾਰੇ ਵੀਰਾਂ ਨੂੰ ਬੇਨਤੀ ਆ, ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜਿੰਨੀ ਵੀ ਹੋ ਸਕਦੀ ਆ। ਵਾਹਿਗੁਰੂ ਅੱਗੇ ਅਰਦਾਸ ਕਰੋ, ਵਾਹਿਗੁਰੂ ਲਿਖੋ ਕਮੈਂਟਾਂ ਵਿੱਚ ਵੀ ਸਰਦਾਰ ਡੱਲੇਵਾਲ ਸਾਹਿਬ ਦੀ ਸਿਹਤ ਕਾਮਯਾਬ ਰਹੇ, ਮੋਰਚਾ ਫਤਿਹ ਹੋਵੇ, ਸਾਡੀ ਆਉਣ ਵਾਲੀ ਪੀੜ੍ਹੀ ਲਈ ਭਵਿੱਖ ਵਧੀਆ ਹੋ ਸਕੇ, ਉਸ ਲਈ ਡੱਲੇਵਾਲ ਸਾਹਿਬ ਬੈਠੇ ਨੇ। ਕੈਂਸਰ ਦਾ ਮਰੀਜ਼ ਦਵਾਈਆਂ ਦਾ ਬਹੁਤ ਧਿਆਨ ਰੱਖਦਾ, ਸ਼ੂਗਰ ਤੇ ਕੈਂਸਰ ਦਾ ਮਰੀਜ਼ ਆ, ਕੋਈ ਪਰਵਾਹ ਨਹੀਂ, ਕੋਈ ਡਾਇਟ ਨਹੀਂ ਲੈ ਰਹੇ। ਵੀਡੀਓ ਨੂੰ ਸ਼ੇਅਰ ਕਰਿਓ। ਸਤਿ ਸ੍ਰੀ ਅਕਾਲ ਦੋਸਤੋ।